ਹੈ। ਦੇਖੋ, ਤੁਸੀਂ ਪੀ ਲਓਗੇ?
ਨਹੀਂ।
ਮੈਂ ਪੀ ਲੂੰਗੀ? ਨਹੀਂ ਪੀਊਂਗੀ। ਠੀਕ ਵੀ ਸਾਡੇ ਅੰਦਰ ਜਾਣੀ ਹੈ ਇਹ, ਔਰ ਅੰਦਰ ਜਾ ਕੇ ਇਹਨੇ ਸਾਨੂੰ ਐਨਰਜੀ ਦੇਣੀ ਹੈ। ਕਿਹੋ ਜਿਹੀ ਐਨਰਜੀ ਦੇਣੀ ਹੈ? ਬਿਮਾਰੀ ਵਾਲੀ ਦੇਣੀ ਹੈ, ਕਿਹੜੀ ਦੇਣੀ ਹੈ? ਠੀਕ ਹੈ, ਉਹ ਤਾਂ ਆਪਾਂ ਆਪਣੀ ਦੁਕਾਨ ਦੇ ਅੱਗੇ ਲਵਾ ਲਓ, ਆਪਣੇ ਉੱਥੇ ਲੈ ਜਾਓ, ਇਹਨੂੰ ਲੈ ਜਾਓ ਜੇ ਲੱਗ ਰਿਹਾ ਉਹਨਾਂ ਨੂੰ। ਮੇਰਾ ਤਾਂ ਇੰਨਾ ਕੀ ਜਵਾਬ ਹੈ। ਜੇ ਮੈਂ ਹੁਣ ਮੇਰੀ ਕੀ ਹੈ, ਇੱਕ ਇੱਥੇ ਅੱਜ ਆਹ ਰੇਹੜੀ ਖੜ੍ਹੀ ਤਾਂ ਉੱਥੇ ਕੱਲ੍ਹ ਨੂੰ ਦੂਜੀ ਵੀ ਲੱਗ ਸਕਦੀ ਹੈ, ਤੀਸਰੀ ਵੀ ਲੱਗ ਸਕਦੀ ਆ। ਈਵਨ ਮੈਨੂੰ ਇਹਦੇ ਵਿੱਚ ਵੀ ਲਾਉਣ ਨੂੰ ਕਿਹਾ ਗਿਆ। ਕੂੜੇ ਦਾ ਇੱਥੇ ਪਿਆ ਸੀ, ਇੰਨੀ ਗੰਦੀ ਸਮੈਲ ਆਉਂਦੀ ਸੀਗੀ, ਇੱਥੇ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀ ਇੱਥੇ। ਇਹ ਅੱਜ ਤੁਹਾਨੂੰ ਸਾਫ਼ ਲੱਗ ਰਿਹਾ ਵਾ। ਇੱਥੇ ਬੈਠਦੀਆਂ ਨੇ ਆ ਕੇ, ਹੈ ਨਾ, ਆਪਣੇ ਬੱਚੇ ਵੀ ਖਿਲਾ ਕੇ ਲੈ ਕੇ ਜਾਂਦੀਆਂ, ਮਤਲਬ ਕਿ ਬੱਚੇ ਇੱਥੇ ਖਾ ਖਾ ਸੁੱਟ ਦਿੰਦੇ ਨੇ, ਉਹ ਕਹਿੰਦੀਆਂ ਹੀ ਨਹੀਂ ਹੈ।
ਡਾਕਟਰ ਦੱਸਦੇ ਨੇ। ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਜੇਕਰ ਤੁਸੀਂ ਬਾਹਰੋਂ ਖਾਣਾ ਪੀਣਾ ਖਾਂਦੇ ਹੋ, ਇਹ ਵੀਡੀਓ ਜ਼ਰੂਰ ਦੇਖ ਲਿਓ, ਤੁਹਾਡੀ ਸਿਹਤ ਨਾਲ ਕਿੰਨਾ ਖਿਲਵਾੜ ਹੋ ਰਿਹਾ। ਕਈ ਵਿਦਵਾਨ ਇਸ ਵੀਡੀਓ ਤੇ ਸਵਾਲ ਜ਼ਰੂਰ ਉਠਾਉਣਗੇ, ਮਾਫ ਕਰਨਾ, ਪਹਿਲਾਂ ਮੈਂ ਕਹਿ ਦਿੰਨਾ, ਅਸੀਂ ਉਹਨਾਂ ਲੋਕਾਂ ਤੋਂ ਮਾਫੀ ਚਾਹੁੰਦੇ ਹਾਂ, ਮਿਹਨਤ ਮਜ਼ਦੂਰੀ ਕਰਦੇ ਨੇ ਜੋ, ਉਹਨਾਂ ਦੇ ਖਿਲਾਫ ਇਹ ਖਬਰ ਨਹੀਂ ਕਰ ਰਹੇ, ਪਰ ਕਿਤੇ ਨਾ ਕਿਤੇ ਸਾਨੂੰ ਗੰਦ ਪਰੋਸਿਆ ਜਾਂਦਾ ਖਾਣ ਪੀਣ ਦੇ ਲਈ। ਅਕਸਰ ਅਸੀਂ ਜਾਂਦੇ ਹਾਂ, ਗਰਮੀ ਕਾਰਨ ਜੂਸ ਪੀਣ ਲੱਗ ਜਾਂਦੇ ਹਾਂ, ਪਰ ਕਿਹੋ ਜਿਹੇ ਗੰਨੇ ਦੇ ਨਾਲ ਤੁਹਾਨੂੰ ਜੂਸ ਪਿਲਾਇਆ ਜਾਂਦਾ ਹੈ, ਉਹ ਗੰਨਾ ਵੀ ਦਿਖਾਵਾਂਗੇ। ਮੇਰੇ ਨਾਲ ਡੇਹਲੋਂ ਪਰਮਜੀਤ ਕੌਰ ਡੇਹਲੋਂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਅਸੀਂ ਅਚਾਨਕ ਤੁਸੀਂ ਇੱਥੇ ਦੇਖ ਰਹੇ ਸੀ, ਗੰਨਾ ਦਿਖਾ ਰਹੇ ਸੀ, ਆਪਣੇ ਵੀਡੀਓ ਬਣਾ ਰਹੇ ਸੀ, ਅਸੀਂ ਵੀ ਅਚਾਨਕ ਰੁਕ ਗਏ। ਮੈਮ, ਇਹ ਸਾਨੂੰ ਲੋਕ ਖਵਾਇਆ ਜਾਂਦਾ ਭੁਲੇਖੇ ਦੇ ਨਾਲ, ਅਸੀਂ ਇਹ ਗੰਨੇ ਪੀ ਜ਼ਰੂਰ ਲੈਂਦੇ ਹਾਂ ਰਸ, ਕਿਤੇ ਨਾ ਕਿਤੇ ਸਾਡੀ ਸਿਹਤ ਲਈ ਫਾਇਦਾ ਹੋਵੇਗਾ, ਉਲਟ ਸਾਡੀ ਸਿਹਤ ਲਈ ਨੁਕਸਾਨ ਕਰ ਸਕਦਾ ਹੈ।
ਇਹ ਤਾਂ ਜੀ ਦੇਖੋ, ਦੇਖ ਕੇ ਹਰ ਕਿਸੇ ਨੂੰ ਪਤਾ ਕਿ ਫਾਇਦਾ ਜਾਂ ਨੁਕਸਾਨ ਆ, ਇਹ ਤਾਂ ਸਾਹਮਣੇ ਪਈ ਹੈ ਚੀਜ਼, ਆਪਾਂ ਤਾਂ ਕਿਸੇ ਨੂੰ ਕੁਛ ਨਹੀਂ ਕਹਿ ਰਹੇ, ਉਹ ਪਈ ਹੈ, ਦੇਖ ਲਓ ਵੀ ਇਹ ਸਹੀ ਗੰਨਾ ਵਾ ਜੂਸ ਪੀਣ ਵਾਲਾ ਜਾਂ ਕਿਵੇਂ, ਉਹਦੇ ਵਿੱਚ ਪਤਾ ਨਹੀਂ ਸਮੈਲ, ਤੁਸੀਂ ਕੋਲ ਜਾ ਕੇ ਦੇਖੋ ਜੋ ਸਮੈਲ ਆ ਰਹੀ ਹੈ। ਔਰ ਇਹ ਕਹਿੰਦੇ ਅਸੀਂ ਧੋ ਲੈਣਾ ਜੀ, ਅਸੀਂ ਐਂ ਕਰ ਲੈਣਾ। ਹੁਣ ਜਿਹੜੇ ਪੀ ਰਹੇ ਆ ਜਾਂ ਜਿਹੜੇ ਬਣਾ ਰਹੇ ਆ, ਉਹਨਾਂ ਨੂੰ ਪਤਾ ਉਹ ਕੀ ਪਰੋਸ ਰਹੇ ਆ, ਅਸੀਂ ਕੀ ਖਾ ਰਹੇ ਹਾਂ।
ਠੀਕ ਹੈ, ਇੱਕ ਵਾਰੀ ਤਸਵੀਰਾਂ ਜ਼ਰੂਰ ਦਿਖਾਈ ਜਾਣ। ਮੈਮ, ਗੰਨਾ ਵੀ ਅਜਿਹੀ ਜਗ੍ਹਾ ਤੇ ਰੱਖਿਆ ਗਿਆ, ਬੇਸ਼ੱਕ ਧੋ ਲਿਆ ਜਾਵੇ ਉਹਨੂੰ, ਪਰ ਉਹਦੇ ਤੇ ਪਤਾ ਨਹੀਂ ਕੀ ਕੀ ਲੱਗ ਜਾਣਾ, ਅਜਿਹੀ ਡਸਟ ਦੇ ਵਿੱਚ ਰੱਖਿਆ ਗਿਆ। ਅਸੀਂ ਹਾਂ, ਅਸੀਂ ਡਸਟ ਦੇ ਵਿੱਚ ਜੇ ਅੱਖਾਂ ਤੋਂ ਪਰੇ ਆ, ਜਿਹੜੇ ਕਹਿੰਦੇ ਕੁਝ ਵੀ ਖਾ ਲਈਏ, ਪਰ ਜੇ ਕੁਝ ਜਾਣ ਬੁੱਝ ਕੇ ਦਿਖਾਇਆ ਜਾਵੇ, ਕੋਈ ਲੋਕ ਖਾ ਲੈਣਗੇ ਫਿਰ?
ਖੜ੍ਹਿਆਂ ਨੂੰ ਸਮੈਲ ਆ ਰਹੀ ਹੈ। ਦੇਖੋ, ਇਹ ਤਾਂ ਹੈ ਹੀ ਹੈ। ਦੇਖੋ, ਤੁਸੀਂ ਪੀ ਲਓਗੇ?
ਨਹੀਂ।
ਮੈਂ ਪੀ ਲੂੰਗੀ? ਨਹੀਂ ਪੀਊਂਗੀ। ਠੀਕ ਹੈ ਕਿ ਨਹੀਂ? ਉਹ ਤਾਂ ਹੁਣ ਡਿਪੈਂਡ ਕਰਦਾ ਨਾ ਕਿ ਅਸੀਂ ਜਿਹੜੀ ਚੀਜ਼ ਖਾਣੀ ਪੀਣੀ ਉਹਨੂੰ ਅਸੀਂ ਪ੍ਰੋਪਰ ਦੇਖ ਕੇ ਵੀ ਸਾਡੇ ਅੰਦਰ ਜਾਣੀ ਹੈ ਇਹ, ਔਰ ਅੰਦਰ ਜਾ ਕੇ ਇਹਨੇ ਸਾਨੂੰ ਐਨਰਜੀ ਦੇਣੀ ਹੈ। ਕਿਹੋ ਜਿਹੀ ਐਨਰਜੀ ਦੇਣੀ ਹੈ? ਬਿਮਾਰੀ ਵਾਲੀ ਦੇਣੀ ਹੈ, ਕਿਹੜੀ ਦੇਣੀ ਹੈ? ਠੀਕ ਹੈ, ਉਹ ਤਾਂ ਆਪਾਂ ਨੂੰ ਦੇਖ ਹੀ ਰਿਹਾ ਵਾ। ਆਪਾਂ ਕਿੰਨੀ ਕੁ ਗੱਲ ਕਰ ਲਾਂਗੇ ਹੁਣ ਇਹਦੇ ਉੱਪਰ। ਮੇਰੀ ਸਮੱਸਿਆ ਇਹ ਸੀ ਕਿ ਤਹਿਸੀਲ ਆ, ਦੇਖੋ ਆਹ ਮੇਨ ਰੋਡ, ਇੱਧਰੋਂ ਦੇਖੋ ਮੇਨ ਰੋਡ ਨਿਕਲ ਰਹੀ ਹੈ। 4 ਮਹੀਨੇ ਹੋ ਗਏ ਮੈਨੂੰ ਇਸ ਮੁੰਡੇ ਨੂੰ ਕਹਿੰਦੇ ਨੂੰ, ਮੇਰੇ ਘਰ ਦੇ ਸਾਈਡ 'ਤੇ ਹੀ ਰਹਿੰਦਾ ਵਾ, ਠੀਕ ਹੈ। 4 ਮਹੀਨੇ ਹੋ ਗਏ ਮੈਨੂੰ ਕਹਿੰਦੀ ਨੂੰ ਵੀ ਤੂੰ ਇੱਥੋਂ ਰੇਹੜੀ ਚੱਕ ਲਾ। ਆਹ ਦੇਖੋ, ਅੱਧੀ ਦੇ ਉੱਤੇ ਉਹਨੇ ਆਪਣਾ ਸਾਰਾ ਸੈਟਅਪ ਕ੍ਰੀਏਟ ਕੀਤਾ ਹੋਇਆ ਵਾ, ਹੈ ਨਾ। ਪਹਿਲਾਂ ਤਾਂ ਇਹੀ ਸਾਡੀ ਬਹੁਤ ਚੀਜ਼ ਗਲਤ ਹੈ। ਇੱਥੇ ਸਾਰੇ ਬੈਠਦੇ ਆ, ਕੋਈ ਵੀ ਕਿੰਤੂ ਪਰੰਤੂ, ਅਗਲਾ ਕਹਿੰਦਾ ਅਸੀਂ ਕੀ ਲੈਣਾ।
ਇੰਨਾ ਕਹਿ ਕੇ ਅਸੀਂ ਸਾਈਡ 'ਤੇ ਹੋ ਜਾਂਦੇ ਹਾਂ।
ਹੁਣ ਤਾਂ ਉਹਨਾਂ ਨੇ ਇਹ ਵੀ ਕਹਿਣਾ ਵੀ ਭਾਈ ਉਹ ਤਾਂ ਮਿਹਨਤ ਕਰ ਰਿਹਾ, ਮਿਹਨਤ ਕਰ ਲੈਣ ਦਿਓ।
ਠੀਕ ਹੈ।
ਇਹ ਸਵਾਲ ਉਠਾਏ ਜਾਣੇ ਸਾਡੇ ਤੇ, ਕਹਿੰਦੇ ਉਹ ਤਾਂ ਮਿਹਨਤ ਕਰ ਰਿਹਾ, ਕਿ ਮਿਹਨਤ ਕਰ ਲੈਣ ਦਿਓ, ਤੁਸੀਂ ਕੀ ਲੈਣਾ। ਫਿਰ ਇਹ ਵੀ ਕਿਹਾ ਜਾਊਗਾ, ਫਿਰ ਕੌਣ ਕਰੂਗਾ ਕੰਮ, ਕੌਣ ਕਰੂਗਾ?
ਨਹੀਂ ਫਿਰ ਨਹੀਂ, ਜਿਹੜਾ ਕਹੂਗਾ ਨਾ, ਆਪਣੀ ਦੁਕਾਨ ਦੇ ਅੱਗੇ ਲਵਾ ਲਓ, ਆਪਣੇ ਉੱਥੇ ਲੈ ਜਾਓ, ਇਹਨੂੰ ਲੈ ਜਾਓ ਜੇ ਲੱਗ ਰਿਹਾ ਉਹਨਾਂ ਨੂੰ। ਮੇਰਾ ਤਾਂ ਇੰਨਾ ਕੀ ਜਵਾਬ ਹੈ ਵੀ ਉੱਥੇ ਲੈ ਜਾਓ ਭਾਈ, ਜਿਹਨੂੰ ਜਿਹਨੂੰ ਲੱਗਦਾ ਵੀ ਇਹਨੇ ਵੀ ਕੰਮ ਕਰਨਾ, ਇਹਨੇ ਆਹ ਕੰਮ ਕਰਨਾ, ਇਹਨੇ ਉਹ ਕੰਮ ਕਰਨਾ, ਜਿੱਥੇ ਮਰਜ਼ੀ ਕਰ, ਉਹਨਾਂ ਨੂੰ ਫਿਰ ਉੱਥੇ ਲੈ ਜਾਓ ਭਾਈ। ਮੈਂ ਇਹ ਤਾਂ ਹੈ ਨਹੀਂ ਗਾ ਵੀ ਅਸੀਂ ਜਿੱਥੇ ਦੇਖਦੇ ਹਾਂ ਉੱਥੇ ਰੇਹੜੀ ਲਾ ਲਓ, ਜਿੱਥੇ ਦੇਖੋ ਉੱਥੇ ਗੰਦ ਪਾ ਲਓ। ਕੀ ਇਹ ਸਹੀ ਹੈ? ਮੈਨੂੰ ਨਹੀਂ ਠੀਕ ਲੱਗ ਰਿਹਾ। ਦੇਖੋ ਕੀ ਆ ਸਾਰਾ ਇੱਥੇ ਮੈਂ ਗੰਦ ਚੱਕਿਆ।
ਲੱਗਦਾ ਉਹ ਵੀ ਲੋਕ ਫਿਰ ਭਾਗੀਦਾਰ ਨੇ ਜੇ ਲੋਕ ਸਾਨੂੰ ਗੰਦ ਪਰੋਸ ਰਹੇ ਨੇ ਪੀਣ ਦੇ ਵਿੱਚ, ਖਾਣ ਦੇ ਵਿੱਚ।
ਉਹ ਦੇਖੋ ਹੁਣ ਇਹ ਤਾਂ ਛੋਟੀਆਂ ਛੋਟੀਆਂ ਗੱਲਾਂ ਨੇ ਬ੍ਰਦਰ, ਆਪਾਂ ਇਹਨੂੰ ਐਂ ਵੱਡਾ ਕਰਕੇ ਕਿਵੇਂ ਦੇਖਾਂ? ਇਹਨੇ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਕਿ ਸਾਡੀ ਏਜ ਦੇ ਹਿਸਾਬ ਨਾਲ ਸਾਨੂੰ ਪਤਾ ਵਾ ਵੀ ਆਹ ਗਲਤ ਹੈ ਅਤੇ ਆਹ ਸਹੀ ਹੈ, ਠੀਕ ਹੈ। ਹੁਣ ਇਹ ਕਿਹਨੂੰ ਅਸੀਂ ਕੀ ਕਵਾਂਗੇ ਵੀ ਆਹ ਗਲਤ ਅਤੇ ਆਹ ਸਹੀ? ਉਹ ਬੱਚਾ ਥੋੜ੍ਹੀ ਹੋਊਗਾ ਕੋਈ ਜਿਹੜਾ ਕੋਈ ਇਸ ਤਰ੍ਹਾਂ ਕਮੈਂਟ ਕਰੂਗਾ ਜਾਂ ਕੁਛ ਕਰੂਗਾ, ਪਹਿਲਾਂ ਸਾਰਾ ਐਨਾਲਿਸਿਸ ਕਰੂਗਾ ਉਹ ਚੀਜ਼ ਦਾ। ਜਿਹਨੇ ਬੈਠੇ ਨੇ ਕੰਮ ਹੀ ਆ ਵੀ ਆਹ ਲਿਖ ਦਿਓ, ਆਹ ਲਿਖ ਦਿਓ, ਫਿਰ ਮੈਂ ਹੁਣ ਕੀ ਕਹਿ ਸਕਦੀ ਹਾਂ ਕਿਸੇ ਨੂੰ, ਠੀਕ ਹੈ ਕਿ ਨਹੀਂ?
ਖੇਲੋ ਦੀ ਗੱਲ ਕਰਦੇ ਹੋ ਤੁਸੀਂ, ਇਸ ਰੇਹੜੀ ਦੀ ਗੱਲ ਨਹੀਂ ਕਰਦੇ। ਆਪਾਂ ਚੌਂਕ ਦੇ ਵਿੱਚ ਦੇਖੀਏ ਲੰਘਣਾ ਔਖਾ ਹੋ ਜਾਂਦਾ। ਔਰਤਾਂ ਦੇ ਲਈ ਬੱਸ ਸਟੈਂਡ ਜ਼ਰੂਰ ਬਣਾਇਆ ਗਿਆ, ਉੱਥੇ ਰੇਹੜੀਆਂ ਦੇ ਕਾਬਜ਼ ਨੇ, ਰੇਹੜੀਆਂ ਵਾਲੇ ਖੜੇ ਹੁੰਦੇ ਨੇ, ਔਰਤਾਂ ਨਹੀਂ ਖੜ ਸਕਦੀਆਂ ਉੱਥੇ, ਅਜਿਹੇ ਹਾਲਾਤ ਪੈਦਾ ਕਰ ਦਿੰਦੇ ਨੇ।
ਨਹੀਂ, ਫਿਰ ਗੱਲ ਉੱਥੇ ਆ ਗਈ ਨਾ ਬ੍ਰਦਰ, ਜਦੋਂ ਅਸੀਂ ਇੱਕ ਚੀਜ਼ ਨੂੰ ਰੋਕਦੇ ਨਹੀਂ, ਉਹ ਜਦੋਂ ਇੱਕ ਵਾਸਟ ਲੈ ਲੈਂਦੀ ਹੈ, ਪੂਰੀ ਤਰ੍ਹਾਂ ਪਨਪ ਜਾਂਦੀ, ਫਿਰ ਅਸੀਂ ਸਾਰੇ ਚਿੱਲਾਉਣ ਲੱਗ ਜਾਂਦੇ ਹਾਂ। ਉਦੋਂ ਅਸੀਂ ਨਹੀਂ ਸੋਚਦੇ ਵੀ ਇੱਥੇ ਜੇ ਮੈਂ ਹੁਣ ਮੇਰੀ ਕੀ ਹੈ, ਇੱਕ ਇੱਥੇ ਅੱਜ ਆਹ ਰੇਹੜੀ ਖੜ੍ਹੀ ਤਾਂ ਉੱਥੇ ਕੱਲ੍ਹ ਨੂੰ ਦੂਜੀ ਵੀ ਲੱਗ ਸਕਦੀ ਹੈ, ਤੀਸਰੀ ਵੀ ਲੱਗ ਸਕਦੀ ਆ। ਈਵਨ ਮੈਨੂੰ ਇਹਦੇ ਵਿੱਚ ਵੀ ਲਾਉਣ ਨੂੰ ਕਿਹਾ ਗਿਆ ਸੀ, ਮੈਂ ਕਿਹਾ ਨਹੀਂ, ਨਹੀਂ ਲੱਗੂਗੀ, ਇਹ ਸਾਡੀ ਪਾਰਕ ਆ, ਬੱਚਿਆਂ ਦੀ ਹੈ, ਠੀਕ ਹੈ। ਹੁਣ ਦੇਖੋ ਆ ਇੱਥੇ ਆ ਕੇ ਉਹ ਦੇਖੋ, ਉਹ ਗਲਾਸ ਪਿਆ ਨਾ, ਉਹ ਵੇਖੋ ਉਹ ਗਲਾਸ ਪਏ ਨੇ।
ਜੀ ਜੀ,
ਹੁਣ ਅਗਲੇ ਨੇ ਤਾਂ ਇੱਥੇ ਬਹਿ ਕੇ ਕੀ ਕਰਨਾ, ਆਏਂ ਮਾਰਨਾ ਚੁਲਾ ਕੇ, ਜਾਂ ਇਹਦੇ ਵਿੱਚ ਵੀ ਗੰਨੇ ਪਏ ਨੇ। ਤੇ ਫਿਰ ਦੱਸੋ ਕਿ ਕੰਮ ਨੂੰ ਪਹਿਲ ਦੇਈਏ ਜਾਂ ਸਫਾਈ ਨੂੰ ਪਹਿਲ ਦੇਈਏ, ਕੀ ਕਿਹਨੂੰ? ਮੈਂ ਤਾਂ ਵਾਤਾਵਰਨ ਨੂੰ।
ਪਾਰਕ ਨੂੰ ਵੀ ਤੁਸੀਂ ਕਹੀ ਜਾਂਦੇ ਹੋ ਕੂੜਾਦਾਨ ਸਮਝਦੇ, ਇੱਥੇ ਕੂੜਾ ਵੀ ਸਿੱਟਿਆ ਜਾਂਦਾ, ਡਸਟ ਸਿੱਟੀ ਜਾਂਦੀ ਹੈ ਇੱਥੇ, ਜਿਹੜੀ ਗੰਨੇ ਦੀ ਰਹਿੰਦ ਖੂੰਹਦ ਬਚਦੀ ਆ ਜਾਂ ਹੋਰ ਵੀ।
ਆਹ ਦੇਖੋ, ਅੱਜ ਤਾਂ ਦੇਖੋ, ਅੱਜ ਤਾਂ ਬਹੁਤ ਘੱਟ ਆ, ਮੈਂ ਕੱਲ੍ਹ ਆਈ ਸੀ, ਇਹ ਸਾਰਾ ਦੇਖੋ ਤੁਹਾਨੂੰ ਇੱਥੋਂ ਸਾਫ਼ ਲੱਗਦਾ, ਸਾਰਾ ਹੀ ਉਹਦਾ ਕੂੜੇ ਦਾ ਇੱਥੇ ਪਿਆ ਸੀ, ਇੰਨੀ ਗੰਦੀ ਸਮੈਲ ਆਉਂਦੀ ਸੀਗੀ ਇੱਥੇ, ਬਹੁਤ ਜ਼ਿਆਦਾ ਗੰਦ ਪਿਆ ਹੋਇਆ ਸੀ ਇੱਥੇ। ਇਹ ਅੱਜ ਤੁਹਾਨੂੰ ਸਾਫ਼ ਲੱਗ ਰਿਹਾ ਵਾ ਇਹ। ਕਿਉਂ? ਕਿਉਂਕਿ ਮੈਂ ਕੱਲ੍ਹ ਆ ਕੇ ਗਈ ਸੀ ਇੱਥੇ। ਹੁਣ ਦੇਖੋ, ਇਹ ਮੈਨੂੰ ਕਹਿ ਦਿੰਦਾ ਮੇਰਾ ਗੰਨਾ ਮੁੱਕ ਲੈਣ ਦਿਓ, 4 ਮਹੀਨੇ ਹੋ ਗਏ, ਥੋੜ੍ਹਾ ਜਿਹਾ ਰਹਿ ਜਾਂਦਾ, ਇਹ ਹੋਰ ਲੈ ਆਉਂਦਾ। ਫਿਰ ਮੈਨੂੰ ਕਹਿ ਦਿੰਦਾ ਮੇਰਾ ਗੰਨਾ ਮੁੱਕ ਲੈਣ ਦਿਓ। ਫਿਰ ਮੈਂ ਤਾਂ ਅੱਜ ਇਹਨੂੰ ਕਿਹਾ ਸੀ, ਮੈਂ ਕਿਹਾ ਮੈਂ ਤੇਰਾ ਨਾ ਜੀ, ਮੈਂ ਤੇਰੇ ਕੱਲ੍ਹ ਨੂੰ ਰੋੜ ਕੇ ਲੈ ਜਾਣੀ ਆ ਇਹ।
ਇਹਨਾਂ ਕੋਲੇ ਨਾ ਰੋਡ ਦੇ ਉੱਤੇ ਚੰਗੀ ਭਲੀ ਜਗ੍ਹਾ ਵਾ, ਉੱਥੇ ਦੁਕਾਨ ਵੀ ਇਹਦੀ ਪੱਕੀ ਦੁਕਾਨ ਹੈ, ਉੱਥੇ ਕੰਮ ਕਰੋ।
ਜੀ ਜੀ। ਅੱਛਾ, ਜਿਹੜੇ ਨੇ ਰੇਹੜੀ ਲਗਾਈ ਆ ਉਹਨਾਂ ਦੀ ਦੁਕਾਨ ਵੀ ਆ, ਦੁਕਾਨ ਤੇ ਆਪਣੀ ਤੇ ਦੁਕਾਨ ਤੇ
ਹਾਂ, ਰੋਡ 'ਤੇ ਹੈ, ਰੋਡ 'ਤੇ, ਕਾਲਖ ਮਾਜਰੀ ਰੋਡ 'ਤੇ ਦੁਕਾਨ ਹੈ ਇਹਨਾਂ ਦੀ।
ਜੀ ਜਾਣ ਬੁੱਝ ਕੇ ਹੀ ਕਰ ਰਿਹਾ ਜੇ।
ਨਹੀਂ, ਹੁਣ ਇਹ ਇੱਦਾਂ ਨਹੀਂ ਮੈਂ ਕਹਿੰਦੀ ਜਾਣ, ਮੈਂ ਕਹਿੰਦੀ ਵੀ ਉੱਥੇ ਜਗ੍ਹਾ ਹੈਗੀ ਹੈ, ਠੀਕ ਹੈ। ਤੁਹਾਨੂੰ ਪਤਾ ਹੀ ਆ ਆਪਾਂ ਕਦੋਂ ਦੇ ਡੇਹਲੋਂ 'ਚ ਰਹਿੰਦੇ ਵੀ ਕਿਹੋ ਜਿਹਾ ਬਿਜ਼ਨਸ ਕਰਨਾ ਚਾਹੀਦਾ ਵਾ, ਕਿਹੋ ਜਿਹਾ ਕਰ ਲੈਂਦੇ ਕਦੋਂ ਦਾ, ਇਹ ਗੱਲ ਹੈ। ਹਾਂ,
ਸ਼ਾਇਦ ਸਾਡੇ ਪੰਜਾਬੀ ਪਤਾ ਇਹਨਾਂ ਨੂੰ ਨਹੀਂ ਪਤਾ ਚੱਲਦਾ ਵੀ ਸਾਡੇ ਪਿੰਡ ਦੇ ਬੱਚਿਆਂ ਨੇ ਆਉਣਾ ਇੱਥੇ ਪਾਰਕ ਦੇ ਵਿੱਚ, ਪਾਰਕ ਦੀ ਹਾਲਾਤ ਵੀ ਅਜਿਹੇ ਨੇ।
ਨਹੀਂ ਤਾਂ ਕਹਿ ਬ੍ਰਦਰ ਉਹ ਲੈਵਲ ਹੈ ਨਹੀਂ ਹੈ, ਉਹ ਤਾਂ ਦੇਖੋ ਵੱਡਿਆਂ ਦਾ ਨਹੀਂ ਹੈਗਾ। ਦੇਖੋ ਇੱਥੇ ਆ ਵਾ, ਮੈਂ ਈਵਨ ਵਧੀਆ ਲੇਡੀਜ਼, ਪੜ੍ਹੀਆਂ ਲਿਖੀਆਂ ਲੇਡੀਜ਼ ਇੱਥੇ ਬੈਠਦੀਆਂ ਨੇ ਆ ਕੇ, ਹੈ ਨਾ, ਆਪਣੇ ਬੱਚੇ ਵੀ ਖੇਲ ਕੇ ਖਿਲਾ ਕੇ ਲੈ ਕੇ ਜਾਂਦੀਆਂ, ਮਤਲਬ ਕਿ ਬੱਚੇ ਇੱਥੇ ਖਾ ਖਾ ਸੁੱਟ ਦਿੰਦੇ ਨੇ, ਉਹ ਕਹਿੰਦੀਆਂ ਹੀ ਨਹੀਂ ਹੈ।
ਡਾਕਟਰ ਦੱਸਦੇ ਨੇ, ਕਹਿੰਦੇ ਪਾਰਕ ਦੇ ਵਿੱਚ ਚਲੇ ਜਾਓ, ਤੁਹਾਨੂੰ ਕੋਈ ਬਿਮਾਰੀ ਆ, ਬਿਮਾਰੀ ਦੂਰ ਹੋ ਜੂ। ਲੱਗਦਾ ਪਾਰਕ ਦੇ ਹਾਲਾਤ ਦੇਖ ਕੇ ਪਾਰਕ ਆਪ ਬਿਮਾਰ ਆ, ਇਹ ਬਿਮਾਰੀਆਂ ਹੋਰ ਲਾ ਦਊ ਤੁਹਾਨੂੰ
ਉੱਥੋਂ ਕੂੜਾ ਕਿੰਨੀ ਵਾਰੀ ਚੁਕਵਾਇਆ ਵਾ, ਆਹ ਸਾਰੇ ਘਰ ਆ ਦੇਖੋ ਕੂੜੇ ਵਾਲਾ ਲੱਗਿਆ ਹੋਇਆ ਵਾ, ਸਾਨੂੰ ਇੰਨੀ ਸੋਝੀ ਨਹੀਂ ਆਈ ਵੀ ਅਸੀਂ ਚਲੋ ਹੈ ਨਾ ਆ ਇੱਥੋਂ ਦੀ ਤੁਸੀਂ ਹੀ ਲੰਘਣਾ, ਸਾਰਿਆਂ ਨੇ ਇੱਥੋਂ ਦੀ ਹੀ ਲੰਘਣਾ, ਠੀਕ ਆ। ਦੇਖੋ ਬੋਰਿਆਂ ਦੇ ਬੋਰੇ ਸੁੱਟੇ ਪਏ ਨੇ, ਕੌਣ ਸੁੱਟ ਕੇ ਜਾ ਰਿਹਾ ਵੀ ਇਹ, ਠੀਕ ਹੈ ਕਿ ਨਹੀਂ? ਸਾਡਾ ਲੈਵਲ ਹੀ ਇੰਨਾ ਥੱਲੇ ਹੈ ਨਾ, ਅਸੀਂ ਕਹਿੰਦੇ ਸਾਡੇ ਘਰੋਂ ਨਿਕਲਣਾ ਚਾਹੀਦਾ, ਸਾਡਾ ਬੱਚਾ ਵਧੀਆ ਹੋਣਾ ਚਾਹੀਦਾ, ਸਾਨੂੰ ਜੋਬ ਮਿਲਣੀ ਚਾਹੀਦੀ ਹੈ, ਬਾਕੀ ਜੋ ਮਤਲਬ ਸਾਨੂੰ ਕੋਈ ਪਰਵਾਹ ਨਹੀਂ ਹੈਗੀ, ਜੋ ਮਰਜ਼ੀ ਹੋਈ ਚੱਲੇ। ਜਦੋਂ ਇੱਕ ਵੱਡਾ ਗੰਦ ਦਾ ਰੂਪ ਲੈ ਲਿਆ ਜਾਂ ਕਾਸ ਦਾ, ਫਿਰ ਅਸੀਂ ਸਰਪੰਚ ਨਹੀਂ ਜੀ ਕੁਛ ਕਰਦਾ, ਆਹ ਨਹੀਂ ਜੀ ਕੁਛ ਕਰਦਾ। ਵੀ ਪਹਿਲਾਂ ਅਸੀਂ ਕੀ ਕੀਤਾ? ਗੰਦ ਵੀ ਸਾਡਾ, ਨਾਲੀਆਂ ਵੀ ਅਸੀਂ ਭਰੀਆਂ ਪਾਣੀ ਦੀਆਂ, ਸਾਨੂੰ ਪਾਣੀ ਦੀ ਕੋਈ ਵੈਲਿਊ ਨਹੀਂ ਹੈਗੀ। ਠੀਕ ਇਹ ਹੈ ਵੀ ਸਾਡਾ ਪਾਣੀ ਨਹੀਂ ਜਾ ਰਿਹਾ, ਸਾਡਾ ਬਸ ਇੰਨੇ ਇੱਥੇ ਕੁ ਖੜ੍ਹੇ ਹਾਂ ਅਸੀਂ, ਤਾਂ ਹੀ ਤਾਂ ਅਸੀਂ ਗਲੀਆਂ ਨਾਲੀਆਂ 'ਚ ਫਸੇ ਪਏ, ਸਾਡੀ ਸੋਚ ਹੀ ਨਹੀਂ ਸਾਡੀ ਉੱਥੇ ਤੱਕ, ਸਾਡੀ ਸੋਚ ਹੀ ਆਪਣੇ ਘਰ ਤੱਕ ਆ, ਤਾਂ ਹੀ ਅਸੀਂ ਗਲੀਆਂ ਨਾਲੀਆਂ ਤੱਕ।
ਜੀ। ਬਾਹਰ ਗੰਦ ਪੈਂਦਾ ਪੈ ਜਾਵੇ, ਸਾਡਾ ਘਰ ਸਾਫ਼ ਹੋਵੇ।
ਹਾਂ, ਸਾਡਾ ਘਰ ਠੀਕ ਹੋਣਾ ਚਾਹੀਦਾ ਵਾ, ਸਾਫ਼ ਹੋਣਾ ਚਾਹੀਦਾ ਬਸ। ਸਾਡਾ ਕੂੜਾ ਵਾ ਚਾਹੇ ਅਸੀਂ ਉੱਥੇ ਕੀ ਸੁੱਟ ਆਈਏ, ਅਸੀਂ ਸਿੱਟਿਆ ਜਾਂਦਾ ਬਸ। ਹਾਂ।
ਠੀਕ ਹੈ, ਧੰਨਵਾਦ। ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਇਹ ਅਚਾਨਕ ਡੇਹਲੋਂ ਤੋਂ ਲੰਘ ਰਹੇ ਸੀ, ਰਸਤੇ ਦੇ ਵਿੱਚ ਇਹ ਰੇਹੜੀ ਲੱਗੀ ਹੋਈ ਆ, ਇਹ ਗੰਨੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਸਾਡਾ ਮਕਸਦ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ, ਪਰ ਕਿਤੇ ਨਾ ਕਿਤੇ ਦੇਖ ਸਕਦੇ ਹੋ ਤੁਸੀਂ ਗੰਨੇ ਦੇ ਅਜਿਹੇ ਹਾਲਾਤ ਨੇ। ਜੇਕਰ ਤੁਸੀਂ ਆਪਣੀ ਸਿਹਤ ਲਈ ਜੂਸ ਪੀਂਦੇ ਹੋ, ਰਸ ਪੀਂਦੇ ਹੋ, ਗੰਨੇ ਦਾ ਰਸ ਪੀਂਦੇ ਹੋ ਵੀ ਸਿਹਤ ਸਾਡੀ ਸਹੀ ਹੋ ਜੂ, ਡਾਕਟਰ ਨੇ ਦੱਸਿਆ ਵੀ ਗੰਨੇ ਦਾ ਰਸ ਪੀਆ ਕਰ, ਪਰ ਲੱਗਦਾ ਤੁਹਾਨੂੰ ਜੇਕਰ ਤੁਸੀਂ ਅਜਿਹੇ ਗੰਨੇ ਦਾ ਰਸ ਪੀਵੋਗੇ ਠੀਕ ਹੋ ਜਾਵੋਗੇ? ਲੱਗਦਾ ਅਜਿਹੀਆਂ ਹੋਰ ਤੁਹਾਨੂੰ ਬਿਮਾਰੀਆਂ ਨੂੰ ਜਨਮ ਦੇਵੇਗਾ ਇਹ ਰਸ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ ਤੁਹਾਡੇ ਨਾਲ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਆ, ਦੁਨੀਆ ਅਪਡੇਟ ਦੇਖਣ ਲਈ ਸਾਡੇ ਚੈਨਲ ਨੂੰ ਫੋਲੋ ਤੇ subscribe ਜ਼ਰੂਰ ਕਰੋ ਜੀ।